ਦੀਵਾਲੀ — ਇਕ ਸੰਵਾਦ ਘਰ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਜਾਂ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਦਬਾਓ ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ। ਨਾ ਕੋਈ ਆਇਆ, ਨਾ ਕਿਸੇ ਆਉਣਾ ਸੀ, ਫਿਰ ਵੀ ਕਰਨ ਨੂੰ ਪੂਰਾ ਦਿਨ ਉਡੀਕ ਰਹੀ। ਆਖਰ ਸ਼ਾਮ ਨੂੰ ਉਦਾਸ ਹੋਏ ਕਰਨ ਨੇ ਮੈਨੂੰ ਪੁੱਛਿਆ, ਬੱਚੇ ਕਿੱਧਰ ਗਏ? ਉਹਨਾਂ ਦੀਆਂ ਕਿਲਕਾਰੀਆਂ ਤੇ ਚਾਂਗਰਾਂ ਕਿੱਧਰ ਗਈਆਂ? ਪਟਾਕੇ ਕਿੱਧਰ ਗਏ? ਚੱਕੀਆਂ ਤੇ ਫੁੱਲਝੜੀਆਂ ਕਿੱਧਰ ਗਈਆਂ? ਹੁਣ ਇੱਥੇ ਹਾਸਿਆਂ ਦੇ ਅਨਾਰ ਕਿਉਂ ਨਹੀਂ ਫੁੱਟਦੇ? ਮੈਂ ਕਿਹਾ, ਕਰ, ਸਮਾਂ ਚਲਾਇਮਾਨ ਹੈ। ਬੱਚੇ ਆਏ ਤੇ ਤੇਰੀ ਗੋਦ ਵਿੱਚ ਖੂਬ ਖੇਡੇ ਤੇ ਵੱਡੇ ਹੋ ਗਏ, ਫਿਰ ਰਿਜ਼ਕ ਦੀ ਭਾਲ ਵਿੱਚ ਪਰਦੇਸ ਉੱਡ ਗਏ, ਉਵੇਂ ਜਿਵੇਂ ਆਲ੍ਹਣਿਆਂ 'ਚੋਂ ਪੰਛੀ ਉੱਡ ਜਾਂਦੇ ਹਨ। ਹੁਣ ਮੈਂ ਹਾਂ, ਮੇਰੀ ਬੀਵੀ ਹੈ ਤੇ ਤੇਰੇ ਅੰਦਰ ਬਾਹਰ ਫੈਲਿਆ ਇੱਕ ਸੰਨਾਟਾ ਹੈ ਜੋ ਤੈਨੂੰ ਵੀ ਡਸਦਾ ਹੈ ਤੇ ਸਾਨੂੰ ਵੀ। ਪਰ ਤੂੰ ਦਿਲ ਨਾ ਛੱਡ, ਸਮਾਂ ਚਲਾਇਮਾਨ ਹੈ, ਸਮਾਂ ਚਲਾਇਮਾਨ ਹੈ। ਮੈਂ ਕੁਝ ਦੀਵੇ ਲਿਆਉਂਦਾ ਹਾਂ, ਕੁਝ ਮੋਮਬੱਤੀਆਂ ਲਿਆਉਂਦਾ ਹਾਂ, ਤੇਰੇ ਵਿਹੜੇ ਵਿੱਚ, ਤੇਰੇ ਕਮਰਿਆਂ ਵਿੱਚ ਕੁਝ ਰੌਸ਼ਨੀਆਂ ਬਿਖੇਰਦੇ ਹਾਂ, ਬਾਹਰ ਕੁਝ ਲੜੀਆਂ ਲਾ ਦਿੰਦੇ ਹਾਂ, ਆਪਾਂ ਵੀ ਦੀਵਾਲੀ ਮਨਾਉਂਦੇ ਹਾਂ। ਨਾਲੇ ਸੁਣ, ਬਾਹਰ ਗਲੀ ਵਿੱਚ ਹੁਣ ਕੁਝ ਬੱਚਿਆਂ ਦੀਆਂ ਕਿਲਕਾਰੀਆਂ ਤੇ ਚਾਂਗਰਾਂ ਸੁਣਾਈ ਦੇਣ ਲੱਗੀਆਂ ਹਨ। ਉਹ ਪਟਾਕੇ, ਫੁੱਲਝੜੀਆਂ, ਚੱਕੀਆਂ ਤੇ ਅਨਾਰ ਚਲਾ ਰਹੇ ਹਨ। ਮੈਂ ਤੇਰਾ ਗੇਟ ਖੋਲ੍ਹ ਦਿੰਦਾ ਹਾਂ, ਤੂੰ ਵੀ ਉਹਨਾਂ ਨੂੰ ਵੇਖ ਤੇ ਅਸੀਂ ਵੀ ਵੇਖਦੇ ਹਾਂ, ਉਹਨਾਂ ਦੇ ਖੁਸ਼ੀਆਂ ਵਿੱਚ ਸ਼ਰੀਕ ਹੁੰਦੇ ਹਾਂ। ਸ਼ਾਇਦ ਇਸੇ ਤਰ੍ਹਾਂ ਤੇਰੇ ਅੰਦਰਲਾ ਸੰਨਾਟਾ ਟੁੱਟੇ ਤੇ ਸਾਡੇ ਅੰਦਰਲਾ ਵੀ। ਪਰ ਤੂੰ ਐਵੇਂ ਉਦਾਸ ਨਾ ਹੋ, ਸਮਾਂ ਚਲਾਇਮਾਨ ਹੈ। ਇਸ ਜੱਗ ਵਿੱਚ ਕੁਝ ਵੀ ਥਿਰ ਨਹੀਂ, ਹਰ ਪਲ, ਹਰ ਘੜੀ, ਹਰ ਦਿਨ ਬਹੁਤ ਕੁਝ ਬਦਲ ਰਿਹਾ ਹੈ। ਤੂੰ ਵੀ ਇਸ ਬਦਲ ਨੂੰ ਸਵੀਕਾਰ ਕਰ, ਇਹੀ ਜ਼ਿੰਦਗੀ ਹੈ। ਜੋ ਅੱਜ ਹੈ ਉਹ ਕੱਲ੍ਹ ਨਹੀਂ ਹੋਵੇਗਾ। ਜੋ ਇਹ ਕਰ, ਤੂੰ ਇਹ ਸਮਝ, ਸਮਾਂ ਚਲਾਇਮਾਨ ਹੈ, ਸਮਾਂ ਚਲਾਇਮਾਨ ਹੈ। ਧੰਨਵਾਦ।